ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆਏ ਨੇ ਤੇ ਬਾਈ ਨਾਲ ਕਰਦੇ ਆ ਗੱਲਬਾਤ। ਵਧੀਆ ਝੋਟੀਆਂ ਤੇ ਰਿਕਾਰਡ ਵਾਲੀਆਂ ਤੇ ਇੱਕ ਵਧੀਆ ਨਗੀਨਾ ਕੱਟੀ ਵਿਖਾਉਂਦੇ ਆ ਵਧੀਆ ਰਿਕਾਰਡ ਵਾਲੀ ਮੱਝ ਦੀ, ਤੇ ਸਾਰੀਆਂ ਮੱਝਾਂ ਸੂਈਆਂ ਆ, ਇਹ ਗੱਭਣ ਆ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ? ਹੋਰ ਭੋਲਾ ਜੀ?
ਸਭ ਵਧੀਆ ਠੀਕ ਠਾਕ ਵੀਰ ਜੀ।
ਹੋਰ Mana ਜੀ?
ਸਭ ਵਧੀਆ ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਨਾਲ ਜੁੜੇ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤਾਂ ਵੀਰ ਜੀ ਦਿਲੋਂ ਧੰਨਵਾਦ।
ਧੰਨਵਾਦ ਜੀ। ਹਾਂਜੀ, ਧੰਨਵਾਦ ਬਾਈ ਜੀ।
ਹਾਂਜੀ, ਜਿੰਨੀ ਜਿੰਨੀ ਸੰਗਤ ਵੀਰ ਵੀਰ ਭੈਣਾਂ ਭਰਾ ਜਿਹੜੇ ਦੂਰੋਂ ਨੇੜੇ ਵੇਂਦੇ ਆ ਵੀਡੀਓ, ਬਾਹਰ ਦੇਸਾਂ ਵਿਦੇਸਾਂ 'ਚ ਬੈਠੇ, ਸਾਰਿਆਂ ਦਾ ਦਿਲੋਂ ਧੰਨਵਾਦ।
ਹਾਂਜੀ ਹਾਂਜੀ, ਧੰਨਵਾਦ ਬਾਈ ਜੀ।
ਤੇ ਜਾਨਵਰ ਅੱਜ ਆਪਣੇ ਕੋਲ ਵੀਰ ਦੋ ਤਿੰਨ ਹੀ ਆ, ਚੰਗੇ ਟੌਪ ਦੇ ਆ।
ਹਾਂਜੀ, ਠੀਕ ਹੈ ਜੀ।
ਅੱਜ ਤੁਹਾਨੂੰ ਇੱਕ ਉਹ ਮਹੀਂ ਵਿਖਾਉਣੀ ਆ ਵੀ ਚੰਗੀ ਜਬਰ।
ਵੀ ਟੈਂਕੀ ਆ
ਮੈਂ ਨਾ ਵੀ ਵੀਰ ਮਹੀਂ ਆ ਕਾਦੀ ਵੀ ਇੱਕ ਦਰਸ਼ਨ ਕਰਨ ਵਾਲੀ ਮਹੀਂ ਆ ਗੇ।
ਰੋਜ਼ਾ ਰੋਜ਼ੇ ਅੱਗੇ। ਹਾਂਜੀ ਹਾਂਜੀ, ਤੇ ਦਰਸ਼ਨ ਕਰਨ ਰਸ਼ੀਅਨ ਟੈਂਕੀ ਆ, ਬਹੁਤ ਵਧੀਆ ਮੈਂ ਵਧੀਆ।
ਇਹ ਕੋਈ ਵੀਰ ਭਰਾ ਆਪਣਾ ਅੰਦਾਜ਼ਾ ਲਾ ਕੇ ਲਵੇ ਵੀ ਕਿੰਨਾ ਦੁੱਧ ਦੇਣਾ। ਅਸੀਂ ਇਹ ਨਹੀਂ ਕਹਿੰਦੇ ਵੀ ਇਹ ਵੀਹ ਦਊਗੀ, ਅਠਾਰਾਂ ਦਊਗੀ।
ਹਾਂਜੀ,
ਆਪਣੀ ਤੱਕ ਮਾਰ ਕੇ ਮਹੀਂ ਲੱਲੇ, ਆਪਣੀ ਨਿਗਾਹ ਨਾਲ, ਆਪਣੀ ਪਰਖ ਨਾਲ।
ਠੀਕ ਹੈ ਜੀ। ਹਾਂਜੀ,
ਤੇ ਗੱਭਣ ਤਿਆਰ ਮਹੀਂ ਬਿਲਕੁਲ ਆ, ਅੱਜ ਸੂਵੇ ਸਵੇਰੇ ਸੂਵੇ।
ਠੀਕ ਹੈ ਵੀਰ ਜੀ।
ਤੇ ਮਹੀਂ ਦੀ ਬਾਡੀ ਤੇ ਸਰੀਰ ਵੇਖੇ ਵੀ ਮਹੀਂ ਪਾਲੀ ਕਿਸ ਤਰ੍ਹਾਂ ਬਣੇ।
ਠੀਕ ਹੈ ਜੀ। ਠੀਕ ਹੈ, ਖੋਲੋ ਵੀਰ ਜੀ।
ਤੀਜਾ ਸੂਆ ਮਹੀਂ ਸੂਣੀ ਆ, ਤੀਜਾ ਸੂਆ ਸੂਣੀ ਆ।
ਤੀਜਾ, ਠੀਕ ਹੈ ਜੀ। ਵੇਖੋ ਜੀ, ਪਿੱਠ ਪੁੜੇ ਦੀ ਮੈਂ ਚੈੱਕ ਕਰੋ ਵੀ ਜਿਹਨੂੰ ਕਹਿੰਦੇ ਨੇ ਬੰਬ ਪੀਸ, ਉਹ ਆ ਜੀ। ਕਰੋ ਚੈੱਕ।
ਜੇ ਫਿਰ ਵੀਰੇ ਇਹ ਮਹੀਂ ਦਾ ਦੁੱਧ ਜੇ ਕੋਈ ਕਹੂ ਨਹੀਂ ਕੱਢਣਾ ਤੇ ਫਿਰ ਕੱਢ ਵੀ ਨਹੀਂ ਸਕਦੀ ਕੋਈ, ਇਹ ਵੀ ਗੱਲ ਆ।
ਤੇ ਹੋਰ ਵੀ ਨਹੀਂ, ਬਿਲਕੁਲ ਸਹੀ ਗੱਲ ਆ। ਵੇਖੋ ਜੇ ਗੱਭਣ ਮੈਂ ਆ, ਆਪ ਦੱਸੋਗੇ ਵੀ ਮੈਂ ਕੀ ਕਰਤੂਤਾਂ ਮੈਂ ਦੇ ਵਿੱਚ।
ਮਹੀਂ ਵੀਰ ਇੱਕ ਤਰ੍ਹਾਂ ਦਾ
ਵੇਖੋ ਜੀ, ਬਹੁਤ ਸ਼ਾਨਦਾਰ ਤੂਫਾਨ ਮੱਝ। ਤੇ ਦਿਨ ਵੀਰ ਜੀ ਕਿੰਨੇ ਕਿੰਨੇ ਖੜੂਗੀ?
ਪੂਰੀ ਮਹੀਂ ਠੰਡੀ ਦਿਨ ਵੀਰ ਬਿਲਕੁਲ ਤਿਆਰ ਆ, ਕੱਲ ਸੂਪੇ ਪਰਸੋਂ ਸੂਪੇ ਬਿਲਕੁਲ ਤਿਆਰ
ਇੱਕ ਦੋ ਦਿਨ ਖੜ ਤੇ ਮੈਂ ਕਰਮ ਵਾਲੀ ਸ਼ਾਮ ਤੱਕ ਫਿਰ ਤੋਰ ਦੋ, ਮਾੜੀ ਗਾਂਹ ਕਰ ਦੋ, ਫਿਰ ਲੈ ਆਇਓ।
ਤੋਰ ਦੇ ਵੀ। ਪਰ ਮਹੀਂ ਵੀਰ ਠੰਡੀ ਤੇ ਸਿਦਕ ਵਾਲੀ ਮਹੀਂ।
ਠੀਕ ਹੈ ਵੀਰ ਜੀ, ਤੇ ਵਧੀਆ ਕੁਆਲਿਟੀ ਵਾਲੀ ਆ। ਤੇ
ਇਹ ਵੀਰ ਕੋਈ ਕੋਈ ਗੱਲ ਨਹੀਂ ਇਹਦੇ ਬਾਰੇ ਦੱਸਣੀ, ਜਿਹੜਾ ਬੰਦਾ ਪਰਖ ਵਾਲਾ ਹੋਊਗਾ ਨਾ ਉਹਨੇ ਆਪੇ ਅੰਦਾਜ਼ਾ ਲਾ ਲੈਣਾ ਵੀ ਦੇਸੀ ਮਹੀਂ ਆ ਕਿ ਉਧਰ ਦੀ ਮਹੀਂ ਕਿ ਕਿੱਧਰ ਦੀ।
ਹਾਂ, ਲਓ ਜੀ, ਗੱਲ ਹੀ ਮੁਕਾਤੀ ਆ ਮੇਨ।
ਜੇ ਜਿਹੜਾ ਬੰਦਾ ਪਰਖ ਵਾਲਾ ਆਇਆ ਉਹਨੇ ਆਪੇ ਅੰਦਾਜ਼ਾ ਲਾ ਲੈਣਾ ਵੀ ਮਹੀਂ ਦੇ ਤੋਰੀ ਬਹਿਣੀ ਤੋਂ ਪਤਾ ਲੱਗ ਜਾਣਾ ਜਿਹੜੀ ਗੱਲ ਵੀ ਕੀ ਚੀਜ਼ ਆ।
ਠੀਕ ਹੈ ਵੀਰ ਜੀ, ਓਕੇ ਜੀ।
ਆ ਜਾਨਵਰ ਪੂਰਾ ਵੀਰ ਸਿਰੇ ਦਾ, ਸਿਰੇ ਦਾ ਪੀਸ ਆ।
ਸਿਰੇ ਦਾ ਤੇ ਵਧੀਆ ਜਿਹਨੂੰ ਕਹਿੰਦੇ ਆ ਬੰਬ ਤੇ ਪੀਸ, ਤੇ ਵਧੀਆ ਕੁਆਲਿਟੀ ਵਾਲੀ। ਤੇ ਦੂਜਾ ਮਾਰਾ ਦਿਨ ਅਜੇ ਇੱਕ ਦੋ ਦਿਨ ਮਸਾਂ ਲੈ ਜਾਊਗੀ ਨੱਪ ਕੇ, ਤੇ ਜਾਬ ਕਰਨ ਵਾਲੀ ਤਿਆਰ ਹੈ, ਸੂ ਵੀ ਸਕਦੀ ਆ, ਪੂਰੀ ਫੁੱਲ ਬੜਾ ਫੁੱਲ ਤਿਆਰ ਆ।
ਵੱਧ ਤੋਂ ਵੱਧ ਵੀਰ ਇੱਕ ਲੈ ਜੇ, ਦੋ ਲੈ ਜੇ, ਪੂਰੀ ਮੈਂ ਬਣੀ ਆ ਵੀਰ, ਬਿਲਕੁਲ ਤਿਆਰ ਆ।
ਠੀਕ ਹੈ ਜੀ। ਤੇ ਪੂਛ ਜਮਾਂਦਰੂ ਇਦਾਂ?
ਤੇ ਯਵਰ ਮਈ ਜਮਾਂਦਰੂ ਜਮਾਂਦਰੂ ਵੀਰ, ਕੋਈ ਇਹ ਨਹੀਂ ਵੀ ਵੱਡੀ ਆ ਵਿਖਾਲ ਦੋ, ਛੋਟੀ ਹੁੰਦੀ ਦੀ ਜਮਾਂਦਰੂ ਹੀ ਜਿਹੜੀ ਗੱਲ, ਤੇ ਕੋਈ ਵੱਡੀ ਨਹੀਂ ਗਈ, ਟੋਟਾ ਨਹੀਂ ਹੋਇਆ ਜਿਹੜੀ ਗੱਲ।
ਹਾਂਜੀ, ਜਮਾਂਦਰੂ ਹੀ। ਠੀਕ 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 ਹੈ ਵੀਰ ਜੀ। ਵੇਖੋ ਜੀ, ਅੱਗੋਂ ਵੀ ਚੈੱਕ ਕਰਾ ਦਿੰਨੇ ਆ।
ਜਮਾਂਦਰੂ
ਬਹੁਤ ਸੋਹਣੀ ਮੈਂਹ, ਵਧੀਆ ਜਿਹਨੂੰ ਕਹਿੰਦੇ ਕੁਆਲਿਟੀ ਵਾਲੀ ਤੇ ਵਧੀਆ ਜੀ।
ਹਾਂ ਨਸਲੀ ਮਈ ਆ ਵੀਰ, ਕੁਆਲਿਟੀ ਵਾਲੀ,
ਤੇ ਥਾਣੇ ਚੈੱਕ ਕਰਾ ਦਿੰਦੇ ਆਲੇ ਦੁਆਲੇ ਸਾਰੇ ਪਾਸਿਓਂ। ਲਿਆਓ ਜੀ, ਪਰਲੇ ਬੰਨੇ ਕਰਾਈਏ ਚੈੱਕ।
ਦੁੱਧ ਦੇ ਡੱਕੇ ਡਾਉਣ ਵਾਲੀ।
ਲਓ ਜੀ, ਕਰੋ ਚੈੱਕ।
ਇਹ ਤੇ ਜਿਹੜਾ ਵੀਰ ਭਰਾ ਮੈਨੂੰ ਸਾਂਭ ਲੂ, ਦੁੱਧ ਵਾਲੀ ਕੈਂਡੀ ਆ ਤੇ ਵੀਰ
ਓਕੇ ਜੀ। ਵੇਖੋ ਜੀ, ਆਲੇ ਦੁਆਲੇ ਕਰੋ ਮੇਰੇ ਭਰਾ ਚੈੱਕ। ਬਹੁਤ ਸੋਹਣੀ ਮੈਂਹ, ਸੁੰਦਰ ਪਿੱਠ ਪੂੜਾ ਵੀ ਕਰੋ ਚੈੱਕ। ਵੇਖ ਲਓ, ਬਾਈਆਂ ਬੂਈਆਂ ਸਭ ਬਰਾਬਰ ਵਧੀਆ। ਖੁੱਡਾ ਖੜਾ ਕਰੋ ਚੈੱਕ।
ਮਈ ਦਾ ਵੀਰ ਵੀਰ ਭਰਾਵਾਂ ਚਲੋ ਮੁੱਲ ਲਾਇਆ ਵੀ ਆ, ਪੂਰਾ ਵੀਰ ਮੁੱਲ ਕਰਦਾ ਸੀ ਮਈ ਦਾ।
ਦੱਸੋ ਬਾਈ ਜੀ ਹੁਣ ਕੀ? ਹਾਂਜੀ,
ਜਿਹੜੀ ਗੱਲ ਤੇ ਅੱਜ ਸਵੇਰੇ ਸਭ ਤੋਂ ਪਹਿਲੇ ਟਾਈਮਾਂ ਨੂੰ ਵੀਡੀਓ ਆਈ ਆ, ਤੇ ਫਿਰ ਸਭ ਤੋਂ ਵੀਡੀਓ ਜਾ ਕੇ ਮਈ ਲੱਲੀ ਉਹਨਾਂ ਮੰਗਣ ਨੂੰ।
ਠੀਕ ਹੈ ਜੀ। ਹਾਂਜੀ
ਤੇ ਵੀਰ ਉਹ ਤੇ ਆਂਦੇ ਵੀ ਢਾਈ ਲੱਖ ਮੰਗ, ਕਹਿੰਦੇ ਦੋ ਤੋਂ ਥੱਲੇ ਨਹੀਂ ਮਈ ਦੇਣੀ, ਪਰ ਜਾਇਜ਼ ਬਿਲਕੁਲ ਭਾਅ ਨਾਲ ਮਈ ਦਵਾਂਗੇ।
ਹਾਂਜੀ ਹਾਂਜੀ,
ਮੁੱਲ ਕਰਨ ਨੂੰ ਭਾਵੇਂ ਇੱਕ ਪੈਂਹਠ ਸੱਠ, ਹਾਂ ਨਾ ਇੱਕ ਪਚਵੰਜਾ ਦੀ ਮਈ ਦੇ ਦਾਂ, ਲੈਣ ਦੇਣੀ ਇੱਕ ਪਚਵੰਜਾ ਦੀ ਮਈ ਦੇ ਦਾਂਗੇ।
ਠੀਕ ਹੈ ਜੀ।
ਪਰ ਪਰ ਵੀਰ ਮੈਂ ਨਾ ਅਸਲ ਚੀਜ਼ ਆ ਮਈ ਕੁਆਲਿਟੀ ਵਾਲੀ, ਦੱਸ ਦੂਗੀ ਇੱਕ ਨਾ ਜਿਹਦੇ ਘਰ ਜਾਊਗੀ ਵੀ ਠੀਕ ਮਈ ਦੁੱਧ ਕਰ
ਇੱਕ ਪਚਵੰਜਾ ਦੀ ਲੈਣ ਦੇਣੀ। ਚਲੋ ਠੀਕ ਹੈ, ਓਕੇ ਬਾਈ ਜੀ। ਠੀਕ ਹੈ, ਇੱਕ ਪਚਵੰਜਾ ਓਕੇ ਆ। ਠੀਕ ਹੈ ਜੀ।
ਛੋੜ ਛੱਪਾ ਹੋ ਜੂ ਵੀਰ ਮਾ, ਡੇਢ ਦੀ ਮਈ ਦਾ ਦੇ ਦਾਂਗੇ।
ਤੇ ਛੋਟ ਛਾਪਾ ਡੇਢ ਦੀ। ਲਓ ਜੀ, ਬਾਈ ਕਹਿੰਦਾ ਵੀ ਡੇਢ ਦੀ।
ਪਰ ਨਹੀਂ ਵੀਰ ਜੰਮਦੀ ਮਈ ਡੇਢ ਲੱਖ ਦੀ
ਮੈਂ ਇਹਦੀਆਂ ਹੁਣ ਕੀ ਸਿਫਤਾਂ ਕਰੀਏ, ਇਹ ਤੁਸੀਂ ਭੈਣ ਭਰਾ ਦੱਸੋ ਕਮੈਂਟ ਮਾਰ ਕੇ ਵੀ ਚੀਜ਼ ਹੈਗੀ ਹੈ। ਠੀਕ ਹੈ ਜੀ,
ਚੀਜ਼ ਹੈ, ਜਾਨਵਰ ਆ ਵੀਰ ਟੌਪ ਦਾ, ਸਿਰੇ ਦਾ, ਅਸਲ ਕੁਆਲਿਟੀ ਵਾਲੀ ਮੈਂ
ਓਕੇ ਬਾਈ ਜੀ। ਵੇਖੋ ਜੀ, ਕਰਮ ਵਾਲੇ ਦੀ ਸੇਵਾ ਕੀਤੀ ਹੈ, ਖਾਦਾ ਪੀਤਾ ਆ, ਬਹੁਤ ਵਧੀਆ ਲੈਣੇ ਦੇਵੇ ਅਗਲੇ ਨੂੰ ਹੀ ਤੁਹਾਨੂੰ। ਠੀਕ ਹੈ ਜੀ।
ਆਹ ਆ ਪਹਿਲਾਂ ਕੱਟੀ ਬਾਅਦ ਚ ਵਿਖਾ ਦੇਣੇ, ਕੋਈ ਨੀ ਕੱਟੀ ਵਿਖਾ ਦਨੇ ਵੀਰ ਚੰਗੀ ਆ, ਪਹਿਲਾਂ ਮੈਂ ਵਿਖਾ ਦਈਏ।
ਕੱਟੀ ਹੋਣੀ ਪਹਿਲਾਂ? ਚਲੋ ਵਿਖਾ ਲਓ, ਵਿਖਾ ਹੀ ਦਿਓ ਕੱਟੀ ਝੋਲੀ ਝਾਲੀ ਵੇਖੋ।
ਮਈ ਵੀਰ ਬੜੀ ਚੰਗੀ ਵੀਰ ਕੱਟੀ, ਸਾਫ ਸੁਥਰੀ ਆ
ਠੀਕ ਹੈ ਜੀ। ਦੱਸ ਦੇ ਇਹਦੇ ਬਾਰੇ, ਇਹਦੀ ਇਹਦੀ ਮਾਂ ਦਾ ਰਿਕਾਰਡ ਬਾਰੇ ਸਭ ਕੁਝ ਦੱਸ ਦੇ, ਕਿੱਥੋਂ ਲਈ ਹੈ।
ਮਈ ਵੀਰਾ, ਕੱਲ੍ਹ ਦੀ ਸੂਈ, ਕੱਲ ਤੇ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ, ਕੱਲ੍ਹ ਦੀ ਸਹੀ। ਵੇਖੋ ਜੀ, ਨੀਲੀ ਦੀ ਮੈਂਹ ਆ ਗਈ ਜੀ,
ਆਂਡੀ ਪਾਈ ਫਿਰਦੀ, ਮਗਰ ਕੱਟੀ।
ਕੱਟੀ ਆ ਗਈ ਜੀ। ਵੇਖੋ ਜੀ, ਮੈਂਹ ਦੀ ਤੋਰ ਤਾਰ ਬਹੁਤ ਸੋਹਣੀ ਵਧੀਆ।
ਦੁੱਧ ਵਾਲੀ ਮਈ ਵੀਰ ਦੂਰੋਂ ਪਛਾਣੀ ਜਾਂਦੀ ਆ। ਇਹ ਮਈ ਨੂੰ ਕੀ ਦੁੱਧ ਕਹੂਗਾ ਤੇਰਾਂ ਚੌਦਾਂ ਕਿਲੋ।
ਬਿਲਕੁਲ ਸਹੀ ਗੱਲ ਜੀ।
ਅਜੇ ਕੱਚੀ ਕੱਚੀ ਮਈ ਸੂਈ ਅਜੇ, ਤੇ ਚਾਰ ਦਿਨ ਸੇਵਾ ਕਰਕੇ ਇਹੋ ਜਿਹੀ ਮਈ ਨੇ ਦੁੱਧ ਨਾ ਕੱਢਿਆ, ਕਿਹੜੀ ਨੇ ਕੱਢਣਾ।
ਹਾਂਜੀ, ਬਿਲਕੁਲ ਸਹੀ ਗੱਲ।
ਬਾਕੀ ਵੀਰ ਜਾਨਵਰ ਪੂਰਾ ਸਿਰੇ ਦਾ।
ਹਾਂਜੀ,
ਆਹ ਖੁੱਕ ਮਈ ਦੀ ਵੇਖ ਕਿੱਡੀ ਚੰਗੀ ਨੀਲੀ ਚ ਆ ਜਾਂਦੀ ਆ।
ਵਿਖਾਉਂਦੇ ਆ, ਇੱਕ ਮਿੰਟ ਰੁਕਿਓ, ਅੱਗੋਂ ਵਿਖਾ ਦਈਏ ਪਹਿਲਾਂ, ਫਿਰ ਸਾਰਾ ਮਾਮਲਾ ਪੁੱਛ ਕੇ ਵਿਖਾ ਦਿੰਦੇ ਆ। ਐਨ ਕਰੋ ਭੋਲਾ ਜੀ ਮੂੰਹ ਦਾ।
ਆਪ ਬਹੁਤ ਜ਼ਿਆਦਾ ਕਾਇਮ ਹੈ ਮੈਂ ਵੀ।
ਕਰ ਲਓ ਚੈੱਕ। ਠੀਕ ਹੈ ਜੀ।
ਬਾਕੀ ਸਰੀਰ ਬਾਡੀ ਥਣ ਚੱਡਾ ਲੇਵਾ ਵਿਖਾ ਦੇ ਵੀਰ ਮਾ।
ਦੇਖੋ ਜੀ, ਥਣ ਕਰੋ ਚੈੱਕ ਮੇਰੇ ਭਰਾ ਵੀ ਕੋਈ ਟਾਈਮ ਨਹੀਂ ਹੈ ਮੈਂ ਲੱਗਾ, ਕੋਈ ਥਣਾਂ 'ਚ ਮੈਂ ਨਹੀਂ ਆਈ ਤੇ ਅਜੇ ਬੋਲੇ ਦੇ ਆ।
ਅਜੇ ਬੌਲੇ ਤੇ ਵੀਰ ਮਈ ਬੌਲੇ ਤੇ ਮੈਂ ਆ ਕੱਟੀ ਮਗਰ ਵਿਖਾ ਦੇ।
ਠੀਕ ਹੈ, ਇੱਧਰ ਥਣ ਚੈੱਕ ਕਰਾ ਕਰ ਲਓ ਜੀ ਥਣ ਚੈੱਕ ਮੇਰੇ ਭਰਾ। ਦੇਖੋ ਜੀ, ਪੂਰੀ ਸਾਫ ਸੁਥਰੀ ਮੈਂਹ ਆ, ਵਧੀਆ ਕੁਆਲਿਟੀ ਵਾਲੀ ਤੇ ਵਧੀਆ। ਕਿਹੜੀ ਬੱਚ ਕਿਹੜਾ ਬੱਚਾ ਜੀ?
ਬਾਈ ਕੱਟੀ ਹੈ ਮਗਰ।
ਹਾਂ ਜੀ,
ਆ ਜੀ, ਕਰ ਲਓ ਚੈੱਕ ਜੀ। ਠੀਕ ਹੈ ਜੀ, ਗੱਡੀ ਬਹੁਤ ਸੋਹਣੀ ਹੈ।
ਕੱਟੀ ਮਾਰਦੀ ਵੀਰ ਬਹੁਤ ਜ਼ਿਆਦਾ ਚੰਗੀ।
ਠੀਕ ਹੈ, ਦੱਸੋ ਭਾਈ ਕੀ ਪ੍ਰਾਈਸ ਦਾ?
ਜਾਇਜ਼ ਵੀਰ, ਬਿਲਕੁਲ ਜਾਇਜ਼ ਭਾਅ ਨਾਲ।
ਹਾਂਜੀ ਹਾਂਜੀ।
ਮਹੀਂ ਦਾ ਮੁੱਲ ਭਾਵੇਂ ਕਰੀਏ ਇੱਕ ਪੰਜ ਲੱਖ ਚੋਂ ਵੀ ਛੋੜ ਹੋ ਜੂ ਪੰਜ ਹਜ਼ਾਰ, ਪਚਾਨਵੇਂ ਦੀ। ਹਾਂ ਹਾਂ ਨਾ, ਐਂਡ
ਪਚਾਨਵੇਂ ਦੀ? ਯੈਸ ਨੋ?
ਬਿਲਕੁਲ ਜਾਇਜ਼।
ਜਾਇਜ਼ ਐਂਡ ਪਚਾਨਵੇਂ ਹਜ਼ਾਰ ਦੀ ਮਹੀਂ ਆ ਜੂਗੀ।
ਠੀਕ ਹੈ, ਬਿਲਕੁਲ ਜਾਇਜ਼ ਕਰ ਦੋਗੇ ਮਾਨ ਥੋੜਾ ਬੜਾ ਹੋਰ?
ਜੇ ਕੋਈ ਚੰਗੀ ਸੇਵਾ ਕਰੇ ਨਾ,
ਕਰਦਾ ਵੀ ਜੀ ਮੌਕੇ ਤੇ।
ਹਾਂ,
ਦੁੱਧ ਮਹੀਂ ਪੰਦਰਾਂ ਕਿਲੋ ਪਾ ਜੂਗੀ।
ਚੰਗੀ ਸੇਵਾ ਹੋਵੇ, ਵੰਡ ਵੰਡ ਪਾਵੇ ਵਧੀਆ ਰੇਨ ਰੁੰਨ ਕੇ।
ਚੰਗੀ ਸੇਵਾ ਕਰੇ ਨਾ, ਵੰਡ ਪਾਵੇ, ਜੇ ਟਾਈਮ ਇਹਨੂੰ ਜੁਗਾੜ ਲੱਗੇ, ਟੰਗ ਪੈਰ ਲੱਗੇ ਨਾ,
ਠੀਕ ਹੈ, ਪਚਾਨਵੇਂ ਹਜ਼ਾਰ ਦੀ ਬਾਈ ਕਹਿੰਦੇ ਜੇ ਕੋਈ ਭੈਣ ਭਰਾ ਕਰ ਦਾਂਗੇ ਮਾਨ, ਕਰ ਦੋਗੇ?
ਹੋ ਜੂ ਥੋੜਾ ਬਹੁਤ।
ਕਰ ਦੋਗੇ, ਠੀਕ ਹੈ।
ਹਾਂ ਕੱਟੀ ਆ ਵੀਰ,
ਹਾਂਜੀ, ਕੱਟੀ ਬਾਰੇ ਦੱਸੋ ਜੀ।
ਪਰ ਕੱਟੀ ਵੀ ਐਡੀ ਠੰਡੀ ਬੜੀ,
ਇੱਕ ਮਿੰਟ, ਝੋਲੀਆਂ ਵੇਖੋ, ਮੁਗਲੋ ਮੁਗਲੋ ਕੱਟੀ ਆ।
ਤੁਹਾਨੂੰ ਪਤਾ ਵੀਰ ਕੱਟੀਆਂ ਬੜੀਆਂ ਆਉਂਦੀਆਂ, ਉਹੋ ਜਿਹੀ ਕੱਟੀ ਨਹੀਂ ਪਾਈ ਦੀ।
ਹਾਂ,
ਕੱਟੀ ਉਹ ਪਾਈ ਦੀ ਜਿਹੜੀ ਵੀਡੀਓ 'ਚ ਪਾਉਣ ਵਾਲੀ ਹੋਵੇ।
ਜਿਹੜੇ ਸਾਡੇ ਮਨ ਨੂੰ ਲੱਗੇ ਚੀਜ਼ ਹੋਵੇ, ਅਸੀਂ ਉਹ ਪੀਸ ਪਾਉਣਾ ਹੁੰਦਾ।
ਇਹ ਜਾਨਵਰ ਉਹੋ ਹੀ ਵਿਖਾਉਂਦਾ ਵਾ।
ਪਰ ਥਾਣ ਵੇਖੋ ਕੀ ਵੀ ਜੀ,
ਵੇਖੋ ਜੀ, ਸਹੀ ਗੱਲ, ਛੱਡ ਦੋ।
ਹੁਣ ਪੰਜਾਹ ਪਚਵੰਜਾ ਦੀ ਮਹੀਂ ਵੀ ਆਉਂਦੀ ਤੇ ਵੀਰ ਪਚਵੰਜਾ ਹਜ਼ਾਰ ਦੀ ਨੀਲੀ ਦੀ ਕੱਟੀ ਵੇਚੀ। ਤੇ ਜਿਹੜੀ ਗੱਲ ਹੈ, ਮੁੱਲ ਚੀਜ਼ ਚੀਜ਼ ਦਾ ਪੈਣਾ, ਬ੍ਰਾਂਡ ਦਾ ਮੁੱਲ ਪੈਣਾ।
ਲੈ, ਚੀਜ਼ ਚੀਜ਼ ਦਾ ਮੁੱਲ
ਵੇਖ ਕਿੱਥੇ ਸਿੰਗੀ ਘੁੰਮਣ ਦੀ ਹੁਣੇ।
ਖਾਓ ਇਹਨੂੰ। ਵੇਖੋ ਜੀ, ਸਿੰਘ ਤੇ ਚਾਰੂ ਬੜੀ ਕਰਮਾਂ ਵਾਲੀ, ਬਹੁਤ ਸਾਫ ਸੁਥਰੀ ਆ ਤੇ ਵਧੀਆ ਨਿਗਾਹ ਭਾਈ ਮੁੱਲ ਕਰੇ ਕੋਈ ਸਾਂਭੇ
ਇੱਥੋਂ ਘੁੰਮਣ ਦਿਆ ਵੀ।
ਮੁੱਲ ਵੀਰ ਬਿਲਕੁਲ ਜਾਇਜ਼
ਭੈਣ ਭਰਾ ਗਾਂ ਕਿਤੇ ਜੇ ਤਿਆਰ ਝੋਟੀ ਹੋਵੇ ਤੇ ਤੁਹਾਨੂੰ ਆਵੇ, ਜੇ ਨਾ ਹੀ ਆਵੇ ਅਗਲੇ ਘਰ ਲੈਣੇ ਦਵੇ ਦੁੱਧ ਪੀਵੇ।
ਮੁੱਲ ਵੀਰ। ਕੱਟੀ ਕੱਟੀ ਵੇਚਣ ਨੂੰ ਵੇਚਣ ਨੂੰ ਵੀਰ ਵੀਹ ਹਜ਼ਾਰ ਦੀ ਵੀ ਆ, ਵੇਚ ਦਈਦੀ ਆ, ਪਰ ਨਹੀਂ
ਹਾਂਜੀ ਹਾਂਜੀ।
ਨਹੀਂ ਜਾਇਜ਼ ਮੁੱਲ ਨਹੀਂ ਮਾਣੇ, ਜਾਇਜ਼ ਮੁੱਲ ਕਰੋ।
ਜਾਇਜ਼
ਮੈਂ
ਦੇ ਦਾਂਗੇ ਸਤਾਰਾਂ ਹਜ਼ਾਰ,
ਸਤਾਰਾਂ ਦੀ ਕਰ ਦੋ ਬਾਈ, ਥੋੜਾ ਜਿਹਾ ਮਾਨ ਕਰ ਦੋ।
ਸਤਾਰਾਂ ਸੋਲਾਂ ਦੇ ਦਾਂਗੇ, ਸੋਲਾਂ ਹਜ਼ਾਰ ਦੀ
ਸੋਲਾਂ ਹੀ ਦੇ
ਠੀਕ ਆ, ਸੋਲਾਂ ਹਜ਼ਾਰ ਦੀ ਲਓ ਮੇਰੇ ਭੈਣ ਭਰਾ, ਸੋਲਾਂ ਹਜ਼ਾਰ ਦੀ ਕੱਟੀ।
ਕੱਟੀ, ਸੋਲਾਂ ਹਜ਼ਾਰ ਦੀ ਕੱਟੀ ਦਾ, ਪਰ ਨਹੀਂ ਜੰਮਦੀ ਵੀਰ।
ਤੇ ਅੱਖ ਚੈੱਕ ਕਰ ਲਓ, ਇਹਨਾਂ ਕਾ ਵੀ ਕਾਲੀ ਅੱਖ ਦੀ ਆ, ਨੀਲੀ ਅੱਖ ਦੀ ਏ, ਵਧੀਆ ਨਸਲੀ ਮੈਂਹ ਦੀ ਕੱਟੀ ਆ।
ਉਹ ਆ ਵੀ ਵੀਰ ਆਹ ਚੀਜ਼ ਵੇਖ ਕਿੱਥੋਂ ਘੁੰਮਣ ਦੀ, ਇੱਥੇ ਗੋਲ ਹੋਊ,
ਕਾਲੀ ਅੱਖ ਦੀ ਕੱਟੀ ਨਹੀਂ ਆ, ਨੀਲੀ ਅੱਖ ਦੀ ਕੱਟੀ। ਵੇਖ ਲਓ, ਅੱਖਾਂ ਕਰ ਲਓ ਚੈੱਕ ਤੇ ਸਿੰਗ ਵੇਖੋ, ਸਿੰਗੀ ਕਿਦਾਂ ਘੁੰਮਣ ਦੀ ਕਰਮ ਵਾਲੀ ਨੂੰ।
ਇੱਥੋਂ ਗੋਲ ਹੋਣੀ ਸਿੰਗੀ।
ਬਹੁਤ ਸਾਫ ਕੱਟੀ, ਬਾਈ ਕਹਿੰਦਾ ਸੋਲਾਂ ਹਜ਼ਾਰ ਦੀ ਕੱਟੀ ਦੇ ਦਾਂਗੇ ਤੇ ਵਧੀਆ ਸਾਫ ਸੁਥਰੀ ਆ ਤੇ ਵਧੀਆ ਲਿਬਾਸ ਵਾਲੀ ਬਣੂਗੀ। ਤੇ ਥਣ ਕਰਾਂ ਉਹਦਾ ਚੈੱਕ ਕਰਾ ਦੇਣਾ। ਵੇਖੋ ਥਣੀਆਂ ਵੇਖ, ਬਹੁਤ ਸੋਹਣਾ ਵਧੀਆ ਲੇਵਾ ਲੂਵਾ ਚੰਗਾ ਮਾਰੂਗੀ ਤਿਆਰ ਹੋਇਆ, ਬਹੁਤ ਵਧੀਆ।
ਥਾਂ ਤੇ ਪਹਿਲੇ ਸੂਏ ਵਾਂਗੂ ਜਿੱਦਾਂ ਕਰੀ ਤੇ।
ਠੀਕ ਹੈ ਬਾਈ, ਸੋਲਾਂ ਹਜ਼ਾਰ।
ਬਾਕੀ ਵੀਰ ਆ ਮਹੀਂ ਨਹੀਂ ਜੰਮਦੀ, ਇਹੋ ਜਿਹੀ ਮਹੀਂ ਨਹੀਂ ਘਰ ਘਰ ਜੰਮਦੀ ਏਡੀ ਜ਼ਿਆਦਾ ਜੰਮਦੀ।
ਸਹੀ ਗੱਲ, ਸਹੀ ਗੱਲ ਹੈ ਬਾਈ ਜੀ, ਚੀਜ਼ਾਂ ਨਹੀਂ ਸਮਝ ਜਾਂਦੀਆਂ।
ਹੈਂ ਮਈਆਂ ਬੜੀਆਂ ਵੀਰ ਚੰਗੀ ਸੁਥਰੀ ਮਹੀਂ, ਸਾਫ ਸੁਥਰੀ ਦੁੱਧ।
ਬਹੁਤ ਵਧੀਆ ਸੇਵਾ ਕਰੀਏ ਤਾਂ ਹੀ ਜਿਹੜੀਆਂ ਤਗੜੀਆਂ ਬਣਦੀਆਂ ਤੂਫਾਨ ਮੱਝਾਂ।
ਬਿਲਕੁਲ ਬਿਲਕੁਲ ਵੀਰ, ਜਿਹਨੇ ਕਿਸੇ ਨੇ ਏਡੀ ਮੈਂ ਸਾਂਭੀ ਆ, ਚਲੋ ਜ਼ਿਆਦਾ ਨਹੀਂ ਤੇ ਰੁਪਈਆ ਤੀਹ ਪੈਂਤੀ ਹਜ਼ਾਰ ਨੂੰ ਖਵਾਇਆ ਤੇ ਫੇਰ ਹੀ ਫੇਰ ਹੀ ਮੈਂ ਏਡੀ ਰਾਜੀ ਹੋਈ ਜਿਹੜੀ ਗੱਲ।
ਖਵਾਇਆ ਤੇ ਤਾਂ ਹੀ ਮਾਂ ਤੇ ਮਾਂ ਚੜਿਆ ਹੈਨਾ।
ਹਾਂਜੀ, ਬਾਕੀ ਵੀਰ ਜੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ ਹਾਂਜੀ ਹਾਂਜੀ
ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਈ ਜੀ।
ਸਾਰਿਆਂ।
ਫ਼ੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ Mana ਦੇ ਪਿੰਡ ਭੋਮਾ।
ਤਰਵੰਜਾ। ਮਾਣ Mana ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਇੱਕ ਵੀਰ ਜੀ ਹੋਰ ਗੱਲ ਹੈ, ਜਿੱਦਾਂ ਮੰਨ ਲਾ ਵੀ ਉਹ ਥੋੜ੍ਹੀ ਜਿਹੀ ਅਪਡੇਟ ਚੇਂਜ ਹੋਏ ਆ ਯੂਟਿਊਬਾਂ ਦੇ, ਵੀ ਜਿੱਦਾਂ ਇੰਗਲਿਸ਼ 'ਚ ਆਉਂਦੀ ਆ, ਉਹ ਆਪੋ ਆਪਣੇ ਮੋਬਾਈਲ ਤੋਂ ਤੁਸੀਂ ਕਰ ਸਕਦੇ ਜੇ, ਪ- ਆਪਣਾ ਪੰਜਾਬੀ ਵਿੱਚ ਉੱਤੇ ਤੁਹਾਡੇ ਆਪਸ਼ਨ ਆਉਂਦੀ ਹੁੰਦੀ ਆ, ਆਪਣੇ ਤੋਂ ਕਰ ਸਕਦੇ ਜੇ।
ਹਾਂਜੀ।
ਆਪਣੇ ਫੋਨ ਤੁਹਾਡੇ ਤੁਹਾਡੇ ਫੋਨ ਤੋਂ ਸੈਟਿੰਗ ਹੋਣੀ ਆ, ਆਪਣੇ ਫੋਨ ਤੋਂ ਸੈਟਿੰਗ ਕਰਕੇ ਤੇ ਵੀਡੀਓ ਸੁਣ ਸਕਦੇ ਜੀ। ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।